18 ਮਈ 2006, ਦਿੱਲੀ ਦਾ ਲਾਜਪਤ ਨਗਰ ਦਾ ਪੁਲਿਸ ਸਟੇਸ਼ਨ। ਉੱਥੇ ਇੱਕ ਪੜ੍ਹੀ ਲਿਖੀ ਔਰਤ ਪਹੁੰਚਦੀ ਹੈ, ਜਿਹਦੀ ਉਮਰ ਹੁੰਦੀ ਹੈ 45 ਸਾਲ। ਪੁਲਿਸ ਨੂੰ ਜਾ ਕੇ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਉਹ ਦੱਖਣੀ ਦਿੱਲੀ ਦੇ ਪੂਰਬੀ ਇਲਾਕੇ ਦੇ ਕੈਲਾਸ਼ ਹਿਲਸ ਦੇ ਵਿੱਚ ਰਹਿੰਦੇ ਨੇ। ਉਹ ਆਪਣੇ ਪਿਤਾ ਦੀ ਦੇਖਭਾਲ ਵਾਸਤੇ ਆਏ ਸੀ। ਉਹਦੇ ਪਿਤਾ ਇੱਥੇ ਰਹਿੰਦੇ ਸੀ, ਉਹਨਾਂ ਦੀ ਤਬੀਅਤ ਖਰਾਬ ਸੀ ਤੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਕੁਝ ਸਮਾਂ ਇੱਥੇ ਉਹਨਾਂ ਦੇ ਨਾਲ ਰਹਿਣ ਆਈ ਵੀ ਉਹਨਾਂ ਦਾ ਸਾਂਭ ਸੰਭਾਲ ਕਰਨ ਵਾਸਤੇ। ਤੇ ਉਹ ਸਵੇਰੇ ਚਾਂਦਨੀ ਚੌਂਕ ਵਾਸਤੇ ਜਾਂਦੇ ਨੇ ਤੇ ਮੁੜ ਕੇ ਹਜੇ ਤੱਕ ਵਾਪਸ ਨਹੀਂ ਆਏ। ਜਦ ਪੁਲਿਸ ਕੋਲ ਰਿਪੋਰਟ ਲਿਖਾਈ ਜਾਂਦੀ ਹੈ ਤੇ ਇਹ ਵੀ ਪੁਲਿਸ ਨੂੰ ਦੱਸਿਆ ਜਾਂਦਾ ਵੀ CPWD ਦੇ ਵਿੱਚ ਰਿਟਾਇਰਡ ਆਫੀਸਰ ਹੁੰਦੇ ਨੇ। ਹੁਣ ਪੁਲਿਸ ਉਹਨਾਂ ਦੀ ਭਾਲ ਕਰਦੀ ਹੈ, ਲੱਭਿਆ ਜਾਂਦਾ, ਲੱਭਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਿਹੜੇ ਸੁਰਜੀਤ ਸਿੰਘ ਹੁੰਦੇ ਨੇ ਉਹਨਾਂ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਪੁਲਿਸ ਬੜੀ ਆਪਣੀ ਜੀ ਜਾਨ ਲਾਉਂਦੀ ਹੈ, ਪਰ ਸੁਰਜੀਤ ਸਿੰਘ ਦਾ ਪਤਾ ਨਹੀਂ ਲੱਗਦਾ। ਦਿਨ ਬੀਤਦੇ ਨੇ, ਮਹੀਨੇ ਬੀਤਦੇ ਨੇ, ਸਾਲ ਬੀਤਦੇ ਨੇ, ਨਾ ਤਾਂ ਮੁੜ ਕੇ ਜਿਹੜੀ ਉਹ ਲੜਕੀ ਹੁੰਦੀ ਹੈ ਸੁਰਜੀਤ ਸਿੰਘ ਦੀ, ਜਿਹਦਾ ਨਾਮ ਹੁੰਦਾ ਨੀਤੀ, ਉਹ ਪੁਲਿਸ ਸਟੇਸ਼ਨ ਜਾਂਦੀ ਹੈ ਆਪਣੇ ਪਿਤਾ ਬਾਰੇ ਪਤਾ ਕਰਨ ਤੇ ਨਾ ਪੁਲਿਸ ਨੂੰ ਉਹਦਾ ਕੁਝ ਪਤਾ ਲੱਗਦਾ। ਕਰੀਬ 3 ਸਾਲ ਬੀਤ ਜਾਂਦੇ ਨੇ। 3 ਸਾਲ ਬਾਅਦ ਜਿਹੜਾ ਕੇਸ ਹੈ, ਹੁਣ ਜਦੋਂ ਪੁਲਿਸ ਤੋਂ ਨਹੀਂ ਹੱਲ ਹੁੰਦਾ ਤਾਂ ਕ੍ਰਾਈਮ ਬ੍ਰਾਂਚ ਨੂੰ ਦਿੱਤਾ ਜਾਂਦਾ। ਕ੍ਰਾਈਮ ਬ੍ਰਾਂਚ ਦੇ ਆਫੀਸਰਾਂ ਵੱਲੋਂ ਇੱਕ ਟੀਮ ਗਠਿਤ ਕੀਤੀ ਜਾਂਦੀ ਹੈ ਤੇ ਇਹ ਕੇਸ ਸੁਖਵੀਰ ਮਲਿਕ ਨੂੰ ਦਿੱਤਾ ਜਾਂਦਾ ਹੈ। ਹੁਣ ਸੁਖਵੀਰ ਮਲਿਕ ਇਹ ਕੇਸ ਨੂੰ ਬੜੀ ਬਰੀਕੀ ਦੇ ਨਾਲ ਦੇਖਦੇ ਨੇ। 2006 ਦਾ ਕੇਸ ਹੁੰਦਾ, 2009 ਆ ਜਾਂਦਾ, 3 ਸਾਲਾਂ ਦੇ ਵਿੱਚ ਵੀ ਕੀ ਕੁਝ ਹੋਇਆ। ਪੂਰੇ ਪਰਿਵਾਰ ਤੇ ਨਜ਼ਰ ਰੱਖੀ ਜਾਂਦੀ ਹੈ, ਪੂਰੇ ਪਰਿਵਾਰ ਦਾ ਪਿਛੋਕੜ ਦੇਖਿਆ ਜਾਂਦਾ ਹੈ। ਜਿਹੜੇ ਸੁਰਜੀਤ ਸਿੰਘ ਸੀ, ਉਹ ਰਿਟਾਇਰਡ ਆਫੀਸਰ ਹੁੰਦੇ ਨੇ। ਉਹਨਾਂ ਦੀ ਕਾਫੀ ਜਿਹੜੀ ਹੈ ਕੈਲਾਸ਼ ਹਿਲਸ ਦੇ ਵਿੱਚ ਪ੍ਰਾਪਰਟੀ ਹੁੰਦੀ ਹੈ, ਜਿਹਦੀ ਕਿ ਕੀਮਤ ਕਰੋੜਾਂ ਦੇ ਵਿੱਚ ਸੀ। ਹੁਣ ਉਹਨਾਂ ਨੂੰ ਕਈ ਚੀਜ਼ਾਂ ਐਸੀਆਂ ਲੱਗਦੀਆਂ ਨੇ, ਇਹ ਜਦੋਂ ਕੇਸ ਦਾ ਚੰਗੀ ਤਰ੍ਹਾਂ ਸਟੱਡੀ ਕਰਦੇ ਨੇ ਵੀ ਇਹ ਜਿਹੜਾ ਲਾਪਤਾ ਹੋਏ ਨੇ ਸੁਰਜੀਤ ਸਿੰਘ, ਇਹ ਇੱਕ ਨਾਰਮਲ ਲਾਪਤਾ ਦਾ ਕੇਸ ਨਹੀਂ, ਇਹ ਤੋਂ ਵੱਧ ਕੇ ਵੀ ਕੁਝ ਹੈ। ਪੁਲਿਸ ਜਦੋਂ ਜਾਂਚ ਕਰਦੀ ਹੈ ਤਾਂ ਪਤਾ ਲੱਗਦਾ ਜਿਹੜੀ ਨੀਤੀ ਹੈ ਉਹ ਗੁਲਫਾਮ ਅਹਿਮਦ ਦੇ ਇੱਕ ਬੰਦੇ ਦੇ ਨਾਲ ਉਹ ਲਿਵ ਇਨ ਦੇ ਵਿੱਚ ਰਹਿੰਦੀ ਹੁੰਦੀ ਹੈ। ਹੁਣ ਜਿਹੜਾ ਸੁਰਜੀਤ ਸਿੰਘ ਦਾ ਮਕਾਨ ਹੁੰਦਾ, ਉਹ 3 ਫਲੋਰ ਹੁੰਦੇ ਨੇ। ਇੱਕ ਜਿਹੜਾ ਫਲੋਰ ਹੁੰਦਾ ਨੀਤੀ ਦੇ ਨਾਮ ਹੁੰਦਾ, ਇੱਕ ਫਲੋਰ ਗੁਲਫਾਮ ਅਹਿਮਦ ਦੇ ਨਾਮ ਹੁੰਦਾ ਤੇ ਇੱਕ ਜਿਹੜਾ ਫਲੋਰ ਹੁੰਦਾ ਉਹ ਇੱਕ ਬਿਲਡਰ ਹੁੰਦਾ, ਇੱਕ ਹੁੰਦਾ ਬਿਲਡਰ ਜੱਜ ਚਾਵਲਾ। ਉਹ ਉਸ ਇਲਾਕੇ ਦੇ ਵਿੱਚ ਜਿਹੜੀਆਂ ਡਿਸਪਿਊਟ ਪ੍ਰਾਪਰਟੀਆਂ ਹੁੰਦੀਆਂ ਨੇ ਉਹਨਾਂ ਨੂੰ ਖਰੀਦਣਾ ਜਾਂ ਉਹਨਾਂ ਨੂੰ ਵੇਚਣਾ ਜਾਂ ਉਹਨਾਂ ਦੇ ਕਾਗਜ਼ ਤਿਆਰ ਕਰਨੇ। ਹੁਣ ਜੇ ਪੁਲਿਸ ਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਤਾਂ ਪੁਲਿਸ ਫਿਰ ਹੋਰ ਬਰੀਕੀ ਦੇ ਨਾਲ ਜਿਹੜੀ ਹੈ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਹੈ। ਇਹਨਾਂ ਨੂੰ ਹਾਲਾਂਕਿ ਕੁਝ ਵੀ ਨਹੀਂ ਦੱਸਿਆ ਜਾਂਦਾ। ਪੁਲਿਸ ਦੇਖਦੀ ਹੈ ਵੀ ਗੁਲਫਾਮ ਅਹਿਮਦ ਦੇ ਨਾਲ ਜਿਹੜੀ ਨੀਤੀ ਹੁੰਦੀ ਹੈ ਲਿਵ ਇਨ ਦੇ ਵਿੱਚ ਰਹਿੰਦੀ ਹੁੰਦੀ ਹੈ। ਗੁਲਫਾਮ ਅਹਿਮਦ ਤੋਂ 18 ਸਾਲ ਛੋਟਾ ਹੁੰਦਾ।
ਗੁਲਫਾਮ ਅਹਿਮਦ ਦਾ ਵੀ ਵਿਆਹ ਹੋਇਆ ਹੁੰਦਾ, ਉਹ ਇੱਕ ਚੰਗੇ ਘਰ ਦਾ ਹੁੰਦਾ, ਉਹ ਪਰਿਵਾਰ ਵੀ ਕਾਫੀ ਤਕੜਾ ਹੁੰਦਾ, ਪਰ ਇਹਦੇ ਨਾਲ ਰਹਿੰਦਾ ਤੇ ਇੱਕ ਜਿਹੜਾ ਪੋਰਸ਼ਨ ਹੁੰਦਾ ਉਹ ਗੁਲਫਾਮ ਅਹਿਮਦ ਦੇ ਨਾਮ ਹੁੰਦਾ। ਦੂਜਾ ਹੁਣ ਇਹ ਦੇਖਿਆ ਜਾਂਦਾ ਵੀ ਜਿਹੜੀ ਨੀਤੀ ਸੀ ਉਹਦਾ ਕਾਫੀ ਸਾਲਾਂ ਤੋਂ ਬੁਟੀਕ ਕਰਦੀ ਹੁੰਦੀ ਹੈ ਲਾਜਪਤ ਨਗਰ ਦੇ ਵਿੱਚ। ਹੁਣ ਉਸੇ ਬੁਟੀਕ ਦੇ ਵਿੱਚ ਜਿਹੜਾ ਗੁਲਫਾਮ ਅਹਿਮਦ ਹੈ ਉਹ ਇੱਕ ਕੱਪੜੇ ਦਾ ਤੇ ਇੱਕ ਕਲੀ ਸ਼ੂਜ਼ ਦਾ ਸ਼ੋਰੂਮ ਚਲਾਉਣਾ ਸ਼ੁਰੂ ਕਰ ਦਿੰਦਾ, ਜਿਹਦਾ ਮਾਲਕਾਨਾ ਹੱਕ ਗੁਲਫਾਮ ਅਹਿਮਦ ਦਾ ਹੁੰਦਾ। ਸੁਖਬੀਰ ਮਲਕ ਨੂੰ ਇੱਥੇ ਕਾਫੀ ਗੜਬੜੀਆਂ ਲੱਗਦੀਆਂ ਨੇ। ਫਿਰ ਇਹਨਾਂ ਦੇ ਜਿਹੜੀ ਫੋਨ ਹੁੰਦੀ ਹੈ, ਕਾਲ ਡਿਟੇਲ ਉਹ ਕੱਢੀ ਜਾਂਦੀ ਹੈ, ਤਾਂ ਕਾਲ ਡਿਟੇਲ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਸੁਰਜੀਤ ਸਿੰਘ ਦੇ ਗਾਇਬ ਹੋਣ ਤੋਂ ਪਹਿਲਾਂ ਦੀ ਆਪਸ ਦੇ ਵਿੱਚ ਜਿਹੜੀ ਨੇੜਤਾ ਬਹੁਤ ਜ਼ਿਆਦਾ, ਇਹਨਾਂ ਦੀ ਆਪਸ ਦੇ ਵਿੱਚ ਗੱਲਾਂ ਹੁੰਦੀਆਂ ਸੀ। ਸੁਖਬੀਰ ਮਲਕ ਨੂੰ ਫਿਰ ਇਹ ਵੀ ਪਤਾ ਲੱਗਦਾ ਵੀ ਇਹਨਾਂ ਦੀ ਜਿਹੜੀ ਪ੍ਰਾਪਰਟੀ ਸੀ, ਇਹ ਪ੍ਰਾਪਰਟੀ ਬੱਚਿਆਂ ਦੇ ਨਾਮ ਕੀਤੀ ਸੀ ਸੁਰਜੀਤ ਸਿੰਘ ਨੇ, ਜਿਹੜੇ ਨੀਤੀ ਦੇ ਦੋ ਬੱਚੇ ਸੀ, ਤਾਨਿਆ ਲੜਕੀ ਤੇ ਇੱਕ ਗੋਲੂ ਲੜਕਾ। ਪਰ ਇਹ ਪ੍ਰਾਪਰਟੀ ਚੋਂ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਕਾਫੀ ਪ੍ਰਾਪਰਟੀ ਜਿਹੜੀ ਨੀਤੀ ਆ ਵੇਚ ਦਿੰਦੀ ਹੈ ਤੇ ਬਾਕੀ ਇਹ ਪ੍ਰਾਪਰਟੀ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਅੱਡ-ਅੱਡ ਨਾਵਾਂ ਤੇ ਹੁੰਦੀ ਹੈ। ਪੁਲਿਸ ਫਿਰ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ ਸ਼ੱਕ ਦੇ ਆਧਾਰ ਤੇ। ਇਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਪਰ ਇਹਨਾਂ ਦਾ ਕਹਿਣਾ ਹੁੰਦਾ ਵੀ ਜਿਹੜੀ ਨੀਤੀ ਹੁੰਦੀ ਹੈ, ਮੇਰੇ ਪਿਤਾ ਗਾਇਬ ਹੋਏ ਨੇ, ਉਹ 3 ਸਾਲ ਤੋਂ ਤੁਹਾਨੂੰ ਮਿਲੇ ਨਹੀਂ ਤੇ ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ, ਮੈਂ ਉਹਨਾਂ ਦੀ ਇਕੱਲੀ ਵਾਰਸ ਹਾਂ ਤੇ ਮੇਰਾ ਹੀ ਹੱਕ ਬਣਦਾ ਪ੍ਰਾਪਰਟੀ ਤੇ। ਜੇ ਮੈਂ ਪ੍ਰਾਪਰਟੀ ਵੇਚਾਂ, ਮੈਂ ਜੋ ਮਰਜ਼ੀ ਕਰਾਂ, ਮੈਂ ਜਿਹਨੂੰ ਮਰਜ਼ੀ ਦੇਵਾਂ, ਇਹ ਮੇਰੀ ਹੈ, ਮੈਂ ਜੋ ਮਰਜ਼ੀ ਕਰ ਸਕਦੀ ਹਾਂ। ਗੁਲਫਾਮ ਤੋਂ ਪੁੱਛਿਆ ਜਾਂਦਾ ਤਾਂ ਗੁਲਫਾਮ ਦਾ ਵੀ ਕਹਿਣਾ ਹੁੰਦਾ ਵੀ ਮੈਂ ਜੋ ਮਰਜ਼ੀ ਕਰਾਂ, ਇਹਦੇ ਵਿੱਚ ਕਤਲ ਦਾ ਤਾਂ ਕੋਈ ਕੇਸ ਹੀ ਨਹੀਂ ਬਣਦਾ। ਵੀ ਸੁਰਜੀਤ ਸਿੰਘ ਕਿੱਥੇ ਗਿਆ, ਕੀ ਹੋਇਆ, ਕੀ ਨਹੀਂ ਹੋਇਆ, ਇਹਦਾ ਸਾਨੂੰ ਕੁਝ ਵੀ ਪਤਾ ਨਹੀਂ। ਪਰ ਪੁਲਿਸ ਫਿਰ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਜਿਹੜੀ ਕਹਾਣੀ ਨਿਕਲ ਕੇ ਆਉਂਦੀ ਹੈ, ਕਿਉਂਕਿ ਪੁਲਿਸ ਨੇ ਹੁਣ ਇਹ ਕਾਫੀ ਕੁਝ ਦੇਖਿਆ ਸੀ, ਪੁਲਿਸ ਨੂੰ ਇਹਦੇ ਵਿੱਚ ਅਜੀਬ ਲੱਗਦਾ ਸੀ। ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਇੱਕ ਬੜੀ ਖਤਰਨਾਕ ਕਹਾਣੀ ਜਿਹੜੀ ਇਹਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੀ ਹੈ, ਇੱਕ ਬੰਦਾ ਆਪਣੀ ਔਲਾਦ ਵਾਸਤੇ ਕੀ ਕੁਝ ਕਰਦਾ ਤੇ ਔਲਾਦ ਫਿਰ ਪੈਸੇ ਦੀ ਖਾਤਰ ਲਾਲਚ ਦੇ ਵਿੱਚ ਪੈ ਕੇ ਤੇ ਕੀ ਕੁਝ ਕਰਦੀ ਹੈ। ਸੁਰਜੀਤ ਸਿੰਘ ਲੋਕ ਨਿਰਮਾਣ ਵਿਭਾਗ ਦੇ ਵਿੱਚ ਹੁੰਦੇ ਨੇ, ਕਿ ਤਨਖਾਹ ਬਹੁਤ ਵਧੀਆ ਹੁੰਦੀ ਹੈ। ਇਹਨਾਂ ਦੀ ਇੱਕੋ ਇੱਕ ਬੇਟੀ ਹੁੰਦੀ ਹੈ ਪਰਿਵਾਰ ਦੇ ਵਿੱਚ, ਇੱਕ ਇਹਨਾਂ ਦੀ ਪਤਨੀ ਤੇ ਇੱਕ ਇਹਨਾਂ ਦੀ ਬੇਟੀ ਨੀਤੀ। ਨੀਤੀ ਜਿਹੜੀ ਹੁਣ ਕੱਲੀ ਹੋਣ ਕਰਕੇ ਜਿੱਦੀ ਵੀ ਹੁੰਦੀ ਹੈ, ਆਪਣੀ ਮਰਜ਼ੀ ਦੀ ਮਾਲਕ ਹੁੰਦੀ ਹੈ, ਕਿਉਂਕਿ ਲਾਡ ਨਾਲੋਂ ਪਾਲੀ ਹੁੰਦੀ ਹੈ। ਉਹ ਕਦੇ ਵੀ ਕਿਸੇ ਦੀ ਗੱਲ ਨਹੀਂ ਮੰਨੀ, ਉਹ ਆਪਣੀ ਗੱਲ ਮਨਾਣੀ ਜਾਣਦੀ ਹੈ। ਪਰ ਨਾਲ ਨਾਲ ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਵੀ ਹੁੰਦੀ ਹੈ। ਜਿਵੇਂ ਜਿਵੇਂ ਨੀਤੀ ਵੱਡੀ ਹੁੰਦੀ ਹੈ, ਉਹ ਹੋਰ ਜ਼ਿਆਦਾ ਜਿੱਦੀ ਹੁੰਦੀ ਜਾਂਦੀ ਹੈ। ਉਹ ਗ੍ਰੈਜੂਏਸ਼ਨ ਕਰਦੀ ਹੈ, ਗ੍ਰੈਜੂਏਸ਼ਨ ਤੋਂ ਬਾਅਦ ਉਹ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਡਿਪਲੋਮਾ ਕਰਦੀ ਹੈ। ਹੁਣ ਇੱਥੇ ਜਿਹੜੇ ਸੁਰਜੀਤ ਸਿੰਘ ਹੁੰਦੇ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਵੀ ਤੂੰ ਆਪਣਾ ਬਿਜ਼ਨਸ ਕਰ, ਮੈਂ ਪੈਸਾ ਲਾ ਦਾਂਗਾ, ਜਿਹੜਾ 25-30 ਲੱਖ ਰੁਪਈਆ ਲੱਗੇਗਾ ਪੈਸਾ ਲਾਉਂਦੇ ਆ, ਆਪਣਾ ਬਿਜ਼ਨਸ ਆਪਣਾ ਹੀ ਹੈ।
ਪਰ ਜਿਹੜੀ ਨੀਤੀ ਹੁੰਦੀ ਹੈ, ਉਹ ਕਹਿਣਾ ਹੁੰਦਾ ਵੀ ਉਹਦਾ ਬਿਜ਼ਨਸ ਬਾਅਦ ਚ ਦੇਖਾਂਗੇ, ਮੈਂ ਜੌਬ ਵਾਸਤੇ ਟਰਾਈ ਕਰ ਰਹੀ ਹਾਂ, ਵੀ ਮੈਂ ਜੌਬ ਕਰਨੀ ਹੈ। ਸੁਰਜੀਤ ਸਿੰਘ ਦੇ ਬੜਾ ਸਮਝਾਉਣ ਦੇ ਬਾਵਜੂਦ ਨੀਤੀ ਨਹੀਂ ਮੰਨਦੀ ਤੇ ਸੁਰਜੀਤ ਸਿੰਘ ਨੂੰ ਪਤਾ ਸੀ ਵੀ ਇਹਨੇ ਨਹੀਂ ਮੰਨਣਾ। ਉਹ ਅਖੀਰ ਜੌਬ ਸ਼ੁਰੂ ਕਰਦੀ ਹੈ ਤੇ ਜਿਹੜੇ ਸੁਰਜੀਤ ਸਿੰਘ ਹੁੰਦੇ ਨੇ, ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਜਾਂਦਾ। ਹੁਣ ਰਹਿ ਜਾਂਦੇ ਨੇ ਪਿਓ ਧੀ ਇਕੱਲੇ। ਸੁਰਜੀਤ ਸਿੰਘ ਨੇ ਆਪਣੀ ਜਦੋਂ ਜੌਬ ਕਰਦੇ ਸੀ, ਬਹੁਤ ਵਧੀਆ ਤੇ ਬੜੀ ਪ੍ਰਾਪਰਟੀ ਬਣਾਈ ਸੀ। ਘਰ ਦੇ ਵਿੱਚ ਉਹਨਾਂ ਤੋਂ ਪਤਾ ਲੱਗਦਾ ਸੀ ਵੀ ਇੱਕ ਸ਼ਾਹੀ ਜ਼ਿੰਦਗੀ ਜਿਉਂਦੇ ਸੀ ਉਹ। ਫਿਰ ਨੀਤੀ ਦਾ ਬਰਥਡੇ ਹੁੰਦਾ। ਬਰਥਡੇ ਤੇ ਸੁਰਜੀਤ ਸਿੰਘ ਵੱਲੋਂ ਇੱਕ ਘਰ ਦੇ ਵਿੱਚ ਪਾਰਟੀ ਰੱਖੀ ਜਾਂਦੀ ਹੈ। ਪਾਰਟੀ ਦੇ ਵਿੱਚ ਲੋਕਾਂ ਨੂੰ ਬੁਲਾਇਆ ਜਾਂਦਾ। ਜਿਹੜੇ ਸੁਰਜੀਤ ਸਿੰਘ ਹੁੰਦੇ ਨੇ, ਆਪਣੇ ਦੋਸਤਾਂ ਨੂੰ ਵੀ ਬੁਲਾਉਂਦੇ ਨੇ ਤੇ ਜਿਹੜੀ ਨੀਤੀ ਹੁੰਦੀ ਹੈ, ਉਹਦੇ ਦੋਸਤਾਂ ਦਾ ਹਜੂਮ ਹੁੰਦਾ ਉੱਥੇ। ਸੁਰਜੀਤ ਸਿੰਘ ਦੇ ਦੋਸਤ ਆਉਂਦੇ ਨੇ, ਉਹਨਾਂ ਦੇ ਦੋਸਤ ਦਾ ਇੱਕ ਬੇਟਾ ਹੁੰਦਾ ਸੁਨੀਲ ਸ਼ਰਮਾ। ਹੁਣ ਸੁਰਜੀਤ ਸਿੰਘ ਵੱਲੋਂ ਆਪਣੀ ਬੇਟੀ ਨਾਲ ਉਹਨਾਂ ਨੂੰ ਮਿਲਾਇਆ ਜਾਂਦਾ ਹੈ ਤੇ ਸੁਨੀਲ ਸ਼ਰਮਾ ਨਾਲ ਜਦੋਂ ਮਿਲਦੀ ਹੈ ਨੀਤੀ, ਤੇ ਦੋਨਾਂ ਦਾ ਪਹਿਲੀ ਮੁਲਾਕਾਤ ਦੇ ਵਿੱਚ ਹੀ ਕਹਿ ਲਈਏ ਵੀ ਇੱਕ ਦੂਜੇ ਵੱਲ ਅਟਰੈਕਸ਼ਨ ਵੱਧਦੀ ਹੈ। ਜਦੋਂ ਅਟਰੈਕਸ਼ਨ ਵੱਧਦੀ ਹੈ ਤਾਂ ਪਾਰਟੀ ਦੇ ਦੌਰਾਨ ਵੀ ਹੁਣ ਆਪਸ ਦੇ ਵਿੱਚ ਗੱਲਬਾਤ ਕਰਨੀ। ਜਦੋਂ ਪਾਰਟੀ ਖਤਮ ਹੁੰਦੀ ਹੈ, ਜਦੋਂ ਸੁਨੀਲ ਸ਼ਰਮਾ ਜਾਂਦਾ ਤੇ ਦੂਜੇ ਦਿਨ ਮਿਲਣ ਦਾ ਵਾਅਦਾ ਕਰਕੇ ਜਾਂਦੇ ਨੇ। ਹੁਣ ਦੂਜੇ ਦਿਨ ਫਿਰ ਇਹਨਾਂ ਦੀਆਂ ਮੁਲਾਕਾਤਾਂ ਸ਼ੁਰੂ ਹੁੰਦੀਆਂ ਨੇ। ਮੁਲਾਕਾਤਾਂ ਇਹਨਾਂ ਦੀਆਂ ਪਿਆਰ ਦੇ ਵਿੱਚ ਬਦਲਦੀਆਂ ਨੇ ਤੇ ਨੀਤੀ ਇੱਕ ਦਿਨ ਘਰ ਆ ਕੇ ਕਹਿੰਦੀ ਹੈ ਆਪਣੇ ਪਿਤਾ ਨੂੰ ਵੀ ਮੈਂ ਸੁਨੀਲ ਸ਼ਰਮਾ ਦੇ ਨਾਲ ਵਿਆਹ ਕਰਾਣਾ। ਇੱਥੇ ਸੁਰਜੀਤ ਸਿੰਘ ਗੁੱਸਾ ਹੁੰਦੇ ਨੇ ਵੀ ਉਹਦੇ ਨਾਲ ਵਿਆਹ ਨਹੀਂ ਕਰਾਣਾ, ਅਸੀਂ ਆਪਣੀ ਜਾਤ ਬਰਾਦਰੀ ਤੋਂ ਬਾਹਰ ਵਿਆਹ ਨਹੀਂ ਕਰਨਾ। ਪਰ ਨੀਤੀ ਨਹੀਂ ਮੰਨਦੀ। ਨੀਤੀ ਜਦੋਂ ਜਿੱਦ ਕਰਦੀ ਹੈ ਤਾਂ ਸੁਰਜੀਤ ਸਿੰਘ ਦਾ ਕਹਿਣਾ ਸੀ ਵੀ ਤੂੰ ਮੈਨੂੰ ਵਿਆਹ ਕਰਾ ਕੇ ਆ ਕੇ ਦੱਸਦੀ, ਜੇ ਤੂੰ ਮੇਰੀ ਗੱਲ ਮੰਨਣੀ ਨਹੀਂ ਤੇ ਫਿਰ ਮੈਨੂੰ ਦੱਸਣ ਦਾ ਫਾਇਦਾ ਕੀ? ਤਾਂ ਨੀਤੀ ਦਾ ਕਹਿਣਾ ਹੁੰਦਾ ਵੀ ਤੁਸੀਂ ਆਪ ਹੀ ਕਿਹਾ ਵੀ ਆਪਣਾ ਜੋ ਤੁਹਾਨੂੰ ਸਹੀ ਲੱਗਦਾ ਉਹੀ ਕਰੋ, ਮੈਂ ਤਾਂ ਤੁਹਾਡੇ ਬਚਨਾਂ ਤੇ ਹੀ ਫੁੱਲ ਚੜਾ ਰਹੀ ਹਾਂ ਤੇ ਮੈਂ ਸੁਨੀਲ ਦੇ ਨਾਲ ਵਿਆਹ ਕਰਾਉਣਾ ਹੈ, ਸੁਨੀਲ ਦੇ ਨਾਲ ਮੇਰੀ ਜ਼ਿੰਦਗੀ ਬਹੁਤ ਵਧੀਆ ਬਤੀਤ ਹੋਏਗੀ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਸੁਰਜੀਤ ਸਿੰਘ ਵੀ ਸਮਝ ਜਾਂਦੇ ਨੇ ਵੀ ਇਹਨੇ ਗੱਲ ਮੰਨਣੀ ਤਾਂ ਹੈ ਨਹੀਂ। ਸੁਨੀਲ ਦੇ ਨਾਲ ਰਿਸ਼ਤਾ ਤੈਅ ਹੋ ਜਾਂਦਾ। ਬੜੀ ਧੂਮ-ਧਾਮ ਦੇ ਨਾਲ 1985 ਨੂੰ ਇਹਨਾਂ ਦਾ ਵਿਆਹ ਹੁੰਦਾ। ਵਿਆਹ ਤੋਂ ਬਾਅਦ ਨੀਤੀ ਸੁਨੀਲ ਦੇ ਘਰ ਚਲੀ ਜਾਂਦੀ। ਸੁਨੀਲ ਦਿੱਲੀ ਦੀ ਕਾਲਕਾ ਜੀ ਦਾ ਰਹਿਣ ਵਾਲਾ ਹੁੰਦਾ। ਹੁਣ ਨੀਤੀ ਨੂੰ ਪਿਆਰ ਦਾ ਇੰਨਾ ਜਿਹੜਾ ਉਹਦੇ ਸਿਰ ਤੇ ਬੁਖਾਰ ਚੜਿਆ ਹੁੰਦਾ ਪਿਆਰ ਦਾ, ਉਹਨੂੰ ਉਹਦੀਆਂ ਗਲਤੀਆਂ ਦਿਖਦੀਆਂ ਹੀ ਨਹੀਂ। ਸੁਨੀਲ ਸ਼ਰਾਬ ਪੀਣ ਦਾ ਵੀ ਆਦੀ ਹੁੰਦਾ ਤੇ ਕੋਈ ਵੀ ਉਹਦੀ ਪੱਕੀ ਕਹਿ ਲਈਏ ਵੀ ਸਥਾਈ ਨੌਕਰੀ ਹੁੰਦੀ ਹੋਈ ਨਹੀਂ। ਉਹ ਨੌਕਰੀ ਕਰਦਾ, ਨੌਕਰੀ ਛੱਡ ਦਿੰਦਾ ਤੇ ਡੇਲੀ ਉਹਦਾ ਸ਼ਰਾਬ ਪੀਣ ਦੀ ਵੀ ਜਿਹੜੀ ਉਹਦੀ ਆਦਤ ਸੀ। ਪਰ ਜਿਹੜੀ ਨੀਤੀ ਹੁੰਦੀ ਹੈ, ਉਹਨੂੰ ਇਹ ਚੀਜ਼ਾਂ ਦਿਖਦੀਆਂ ਹੀ ਨਹੀਂ। ਨੀਤੀ ਉਹਦੇ ਪਿਆਰ ਦੇ ਵਿੱਚ ਇੰਨੀ ਪਾਗਲ ਸੀ, ਉਹਨੂੰ ਕੁਝ ਵੀ ਨਹੀਂ ਦਿਖਦਾ। ਦੇਖਦੇ ਦੇਖਦੇ 3-4 ਸਾਲ ਬੀਤ ਜਾਂਦੇ ਨੇ। ਜਿੰਨੇ ਪੈਸੇ ਦੀ ਜ਼ਰੂਰਤ ਹੁੰਦੀ ਸੀ, ਨੀਤੀ ਆਪਣੇ ਪਿਤਾ ਤੋਂ ਲੈ ਆਉਂਦੀ ਸੀ। ਲਿਆ ਕੇ ਸੁਨੀਲ ਤੇ ਖਰਚਾ ਕਰਨਾ, ਆਪਣੇ ਆਪ ਤੇ ਖਰਚਾ ਕਰਨਾ, ਪਾਰਟੀ ਵਗੈਰਾ ਕਰਨੀਆਂ, ਇਹ ਨੀਤੀ ਦੀ ਸ਼ੁਰੂ ਤੋਂ ਆਦਤ ਸੀ। ਤੇ ਨਾਲ ਹੁਣ ਸੁਨੀਲ ਨੇ ਵਿਆਹ ਵੀ ਇਸੇ ਕਰਕੇ ਕੀਤਾ ਸੀ ਵੀ ਨੰਬਰ 1, ਜਿੰਨੀ ਪ੍ਰਾਪਰਟੀ ਹੈ, ਇਕੱਲੀ ਲੜਕੀ ਹੈ, ਸਾਰੀ ਪ੍ਰਾਪਰਟੀ ਮੇਰੀ, ਮੈਨੂੰ ਕੰਮ ਕਰਨ ਦੀ ਜ਼ਰੂਰਤ ਹੀ ਨਹੀਂ। ਦਿਨ ਬੀਤਦੇ ਨੇ। ਹੁਣ ਨੀਤੀ ਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਹੋਣ ਲੱਗ ਪੈਂਦਾ ਵੀ ਪੈਸਾ ਕਿਤੋਂ ਨਾ ਕਿਤੋਂ ਆਉਣਾ ਚਾਹੀਦਾ, ਕੋਈ ਕੰਮ ਕਰਨਾ ਚਾਹੀਦਾ।
ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਡਿਪਲੋਮਾ ਕੀਤਾ ਸੀ ਨੀਤੀ ਨੇ ਤੇ ਨੀਤੀ ਲਾਜਪਤ ਨਗਰ ਦੇ ਵਿੱਚ ਫਿਰ ਇੱਕ ਬੁਟੀਕ ਖੋਲ੍ਹਦੀ ਹੈ। ਬੁਟੀਕ ਬਹੁਤ ਵਧੀਆ ਚੱਲਦਾ। ਹੁਣ ਬੁਟੀਕ ਤੋਂ ਵੀ ਪੈਸਾ ਆਉਣਾ ਸ਼ੁਰੂ ਹੁੰਦਾ ਤੇ ਸੁਨੀਲ ਕੁਝ ਵੀ ਨਹੀਂ ਕਰਦਾ। ਹੁਣ ਨੀਤੀ ਨੂੰ ਸਮਝ ਲੱਗ ਚੁੱਕੀ ਸੀ ਵੀ ਜਿਹੜਾ ਸੁਨੀਲ ਹੈ ਉਹ ਕੋਈ ਕੰਮ ਕਰਕੇ ਰਾਜੀ ਨਹੀਂ। 5-7 ਸਾਲ ਜਦੋਂ ਬੀਤ ਜਾਂਦੇ ਨੇ, ਫਿਰ ਉਹ ਸਮਝਾਉਣਾ ਸ਼ੁਰੂ ਕਰਦੀ ਹੈ ਸੁਨੀਲ ਨੂੰ ਵੀ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਇੱਕ ਜਣੇ ਦੀ ਕਮਾਈ ਦੇ ਨਾਲ ਗੁਜ਼ਾਰਾ ਨਹੀਂ ਚੱਲਦਾ। ਜੇ ਆਪਾਂ ਦੋਨੋਂ ਕਮਾਵਾਂਗੇ ਤਾਂ ਆਪਾਂ ਆਪਣੀ ਜ਼ਿੰਦਗੀ ਬਹੁਤ ਵਧੀਆ ਬਤੀਤ ਕਰ ਸਕਦੇ ਹਾਂ। ਪਰ ਸੁਨੀਲ ਸੀ, ਉਹਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਉਹ ਆਪਣੀ ਜ਼ਿੰਦਗੀ ਉਸੇ ਤਰੀਕੇ ਦੇ ਨਾਲ ਜਿਉਂਦਾ ਰਹਿੰਦਾ ਤੇ ਦੂਜੇ ਪਾਸੇ ਸਰਜੀਤ ਜਿਹੜਾ ਉਹ ਆਪਣੀ ਲੜਕੀ ਨੂੰ ਜਿੰਨੇ ਉਹ ਪੈਸੇ ਮੰਗਦੀ ਹੈ ਉਹ ਦਿੰਦੇ ਰਹਿੰਦੇ ਨੇ। ਇਹਨਾਂ ਦੇ ਘਰ ਫਿਰ ਇੱਕ ਬੇਟੀ ਪੈਦਾ ਹੁੰਦੀ ਹੈ, ਬੇਟੀ ਦਾ ਨਾਮ ਰੱਖਿਆ ਜਾਂਦਾ ਤਾਨਿਆ। ਹੁਣ ਅੱਗੇ ਚੱਲ ਕੇ ਨੀਤੀ ਸਮਝ ਜਾਂਦੀ ਹੈ ਵੀ ਜਿਹੜਾ ਸੁਨੀਲ ਹੈ ਇੱਕ ਨੰਬਰ ਦਾ ਨਿਖੱਟੂ ਹੈ, ਉਹ ਕੋਈ ਕੰਮ ਕਰਨਾ ਹੀ ਨਹੀਂ ਚਾਹੁੰਦਾ, ਉਹ ਸਿਰਫ ਮੇਰੀ ਕਮਾਈ ਤੇ ਜਿਉਂਦਾ ਰਹਿਣਾ ਚਾਹੁੰਦਾ ਤੇ ਐਸ਼ ਕਰਨਾ ਚਾਹੁੰਦਾ। ਹੁਣ ਹੌਲੀ-ਹੌਲੀ ਲੜਾਈ ਝਗੜੇ ਵਧਣੇ ਸ਼ੁਰੂ ਹੁੰਦੇ ਨੇ। ਲੜਾਈ ਝਗੜੇ ਹੁਣ ਖਤਰਨਾਕ ਰੂਪ ਲੈਣਾ ਸ਼ੁਰੂ ਹੁੰਦੇ ਨੇ। ਉਸ ਘਰ ਦੇ ਵਿੱਚ ਜਦੋਂ ਲੜਾਈ ਝਗੜੇ ਹੁੰਦੇ ਨੇ, ਸਰਜੀਤ ਸਿੰਘ ਇੱਕ ਫਲੈਟ ਲੈ ਕੇ ਦਿੰਦੇ ਨੇ ਆਪਣੀ ਬੇਟੀ ਨੂੰ ਤੇ ਸੁਨੀਲ ਦੇ ਨਾਲ ਤੇ ਆਪਣੇ ਬੇਟੀ ਦੇ ਨਾਲ ਉੱਥੇ ਆ ਕੇ ਰਹਿਣਾ ਸ਼ੁਰੂ ਕਰਦੇ ਨੇ। ਪਰ ਸੁਨੀਲ ਉਸੇ ਤਰੀਕੇ ਘਰ ਦੇ ਵਿੱਚ ਪਏ ਰਹਿਣਾ ਤੇ ਸ਼ਰਾਬ ਪੀਂਦੇ ਰਹਿਣਾ, ਹੁਣ ਉਹਦਾ ਇਹੀ ਰੂਟੀਨ ਸੀ। ਇਸੇ ਲੜਾਈ ਝਗੜੇ ਦੇ ਵਿੱਚ ਚੱਲਦਿਆਂ ਜਿਹੜੀ ਨੀਤੀ ਹੈ ਉਹ 2002 ਦੇ ਵਿੱਚ ਇੱਕ ਬੇਟੇ ਨੂੰ ਜਨਮ ਦਿੰਦੀ ਹੈ ਜਿਹਦਾ ਨਾਮ ਹੁੰਦਾ ਗੋਲੂ। ਪਰ ਸੁਨੀਲ ਦੋ ਬੱਚੇ ਹੋਣ ਦੇ ਬਾਵਜੂਦ ਵੀ ਨਾ ਤਾਂ ਆਪਣੀ ਜ਼ਿੰਮੇਵਾਰੀ ਸਮਝਦਾ ਤੇ ਨਾ ਹੀ ਉਹ ਕੋਈ ਕੰਮ ਕਰਦਾ, ਨਾ ਕੋਈ ਨੌਕਰੀ ਕਰਦਾ। ਨੀਤੀ ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੀ ਹੈ। ਪੈਸਾ ਦੇਣਾ ਬੰਦ ਕਰਦੀ ਹੈ ਤੇ ਲੜਾਈ ਝਗੜੇ ਵਧਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਦੋਂ ਲੜਾਈ ਝਗੜੇ ਵੱਧਦੇ ਨੇ, ਇੱਕ ਦਿਨ ਲੜਾਈ ਇੰਨੀ ਜ਼ਿਆਦਾ ਵੱਧਦੀ ਹੈ, ਜਿਹੜਾ ਸੁਨੀਲ ਹੁੰਦਾ ਉਹ ਘਰ ਛੱਡ ਕੇ ਆਪਣੇ ਪਿਤਾ ਦੇ ਕੋਲ ਜਿਹੜਾ ਉਹਦਾ ਪੁਸ਼ਤੈਨੀ ਮਕਾਨ ਸੀ ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਨਾ ਤਾਂ ਉਹਨੂੰ ਕਦੇ ਨੀਤੀ ਨੇ ਮਨਾਉਣ ਦੀ ਜਾਂ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਨਾ ਸੁਨੀਲ ਆਉਂਦਾ। ਹੁਣ ਇਹਨਾਂ ਦਾ ਬਿਲਕੁਲ ਕਹਿ ਲਈਏ ਵੀ ਅੱਡ-ਅੱਡ ਰਹਿਣਾ ਸ਼ੁਰੂ ਕਰਦੇ ਨੇ ਤੇ ਕਦੇ-ਕਦੇ ਹੁਣ ਔਪਚਾਰਿਕ ਗੱਲਾਂ ਹੋਣ ਲੱਗ ਜਾਂਦੀਆਂ ਨੇ, ਕਿਉਂਕਿ ਸੁਨੀਲ ਕਦੇ ਬੱਚਿਆਂ ਨੂੰ ਫੋਨ ਕਰਦਾ ਜਾਂ ਬੱਚੇ ਆਪਣੇ ਪਿਓ ਨੂੰ ਫੋਨ ਕਰਦੇ। ਇਹ ਸਾਰਾ ਕੁਝ ਚੱਲਦਾ ਹੀ ਹੁੰਦਾ। 2004 ਦੇ ਵਿੱਚ ਜਿਹੜਾ ਸੁਨੀਲ ਹੈ ਉਹ ਵੈਸ਼ਨੂ ਦੇਵੀ ਦੇ ਦਰਸ਼ਨ ਕਰਨ ਜਾਂਦਾ, ਉੱਥੇ ਮੰਦਿਰ ਜਾਂਦਾ। ਉੱਥੋਂ ਦਾ ਇੱਕ ਵਾਰ ਆਪਣੀ ਲੜਕੀ ਨੂੰ ਫੋਨ ਆਉਂਦਾ। ਫੋਨ ਦੇ ਉੱਤੇ ਕਿਹਾ ਜਾਂਦਾ ਵੀ ਮੇਰਾ ਸਮਾਨ ਚੋਰੀ ਹੋ ਗਿਆ, ਬਾਕੀ ਮੈਂ ਲਿਫਟ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ। ਉਸ ਤੋਂ ਬਾਅਦ ਨਾ ਉਹਦਾ ਕਦੇ ਫੋਨ ਆਇਆ ਤੇ ਨਾ ਸੁਨੀਲ ਦਾ ਪਤਾ ਲੱਗਿਆ। ਸੁਨੀਲ ਦੇ ਪਿਤਾ ਕਾਲਕਾਜੀ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਰਿਪੋਰਟ ਲਿਖਾਉਂਦੇ ਨੇ ਗੁੰਮਸ਼ੁਦਗੀ ਦੀ, ਪਰ ਸੁਨੀਲ ਦਾ ਕਦੇ ਵੀ ਪਤਾ ਨਹੀਂ ਲੱਗਿਆ ਵੀ ਉਹ ਕਿੱਥੇ ਗਿਆ, ਕਦੋਂ ਗਿਆ, ਕਿਵੇਂ ਗਿਆ, ਉਹਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਅੱਗੇ ਜਦੋਂ ਜ਼ਿੰਦਗੀ ਚੱਲਦੀ ਹੈ, ਨੀਤੀ ਦੀ 2005 ਦੇ ਵਿੱਚ ਗੁਲਫਾਮ ਅਹਿਮਦ ਦੇ ਨਾਲ ਮੁਲਾਕਾਤ ਹੁੰਦੀ ਹੈ ਇਹਦੇ ਬੁਟੀਕ ਤੇ।
ਮੁਲਾਕਾਤ ਬਹੁਤ ਜਲਦੀ ਜਿਹੜੀ ਹੈ ਪਿਆਰ ਦੇ ਵਿੱਚ ਬਦਲਦੀ ਹੈ। ਜਿਹੜਾ ਗੁਲਫਾਮ ਅਹਿਮਦ ਹੁੰਦਾ, ਉਹ ਕਰੀਬ 27 ਸਾਲ ਦਾ ਹੁੰਦਾ, ਇਹ ਤੋਂ 17-18 ਸਾਲ ਛੋਟਾ ਹੁੰਦਾ। ਇਹਨਾਂ ਦੋਨਾਂ ਦੇ ਨਜਾਇਜ਼ ਸਬੰਧ ਬਣਦੇ ਨੇ। ਹੁਣ ਜਿਹਦੀ ਇੱਕ 15-16 ਸਾਲ ਦੀ ਲੜਕੀ ਹੁੰਦੀ ਹੈ, ਇੱਕ ਬੇਟਾ ਹੁੰਦਾ, ਉਸ ਤੋਂ ਬਾਅਦ ਆਪਣੇ ਤੋਂ 17-18 ਸਾਲ ਛੋਟੇ ਲੜਕੇ ਦੇ ਨਾਲ ਇਹਦੇ ਸਬੰਧ ਬਣਦੇ ਨੇ। ਹੁਣ ਇਹ ਸਬੰਧ ਇੰਨੇ ਗੂੜ੍ਹੇ ਬਣਦੇ ਨੇ, ਇੱਕ ਦੂਜੇ ਤੋਂ ਬਿਨਾਂ ਹੁਣ ਰਹਿੰਦੇ ਨਹੀਂ। ਸਾਰਾ ਦਿਨ ਇਕੱਠੇ ਪਾਰਟੀਆਂ ਕਰਨੀਆਂ, ਸ਼ਾਮ ਨੂੰ ਸ਼ਰਾਬ ਪੀਣੀ ਦੋਨਾਂ ਨੇ। ਇਹ ਗੱਲ ਦਾ ਸਰਜੀਤ ਨੂੰ ਵੀ ਪਤਾ ਲੱਗਦਾ ਤੇ ਸਰਜੀਤ ਇਸ ਗੱਲ ਤੋਂ ਬਹੁਤ ਜ਼ਿਆਦਾ ਦੁਖੀ ਹੁੰਦੇ ਨੇ। ਆਪਣੀ ਲੜਕੀ ਨੂੰ ਬਹੁਤ ਸਮਝਾਇਆ ਜਾਂਦਾ। ਜਿਹੜਾ ਗੁਲਫਾਮ ਅਹਿਮਦ ਹੁੰਦਾ, ਉਹ ਵੀ ਇੱਕ ਚੰਗੇ ਪਰਿਵਾਰ ਤੋਂ ਹੁੰਦਾ, ਉਹਦਾ ਵੀ ਵਿਆਹ ਹੋਇਆ ਹੁੰਦਾ, ਪਰ ਉਹ ਵੀ ਜਿਹੜੀ ਨੀਤੀ ਹੁੰਦੀ ਹੈ ਇਹਦੇ ਨਾਲ ਰਹਿਣਾ ਉਹਨੂੰ ਜ਼ਿਆਦਾ ਵਧੀਆ ਲੱਗਦਾ ਤੇ ਉਹਦੇ ਪਰਿਵਾਰ ਵੱਲੋਂ ਵੀ ਉਹਨੂੰ ਖਰਚਾ ਦੇਣਾ ਬੰਦ ਕਰ ਦਿੱਤਾ ਜਾਂਦਾ। ਹੁਣ ਜਿਹੜਾ ਗੁਲਫਾਮ ਅਹਿਮਦ ਹੁੰਦਾ, ਉਹ ਪੂਰੀ ਤਰ੍ਹਾਂ ਨਾਲ ਨੀਤੀ ਤੇ ਡਿਪੈਂਡ ਹੋ ਜਾਂਦਾ ਤੇ ਨੀਤੀ ਉੱਤੇ ਖੁੱਲਾ ਖਰਚਾ ਕਰਦੀ ਹੈ। ਦੂਜੇ ਪਾਸੇ ਸਰਜੀਤ ਸਿੰਘ ਜਦੋਂ ਜ਼ਿਆਦਾ ਦੁਖੀ ਹੋ ਜਾਂਦੇ ਨੇ ਤਾਂ ਆਪਣੀ ਲੜਕੀ ਨੂੰ ਖਰਚਾ ਦੇਣਾ ਬੰਦ ਕਰ ਦਿੰਦੇ ਨੇ। ਹੁਣ ਜਦੋਂ ਖਰਚਾ ਦੇਣਾ ਬੰਦ ਕਰਦੇ ਨੇ ਤੇ ਗੁਲਫਾਮ ਅਹਿਮਦ ਜਦੋਂ ਪੈਸੇ ਮੰਗਦਾ, ਜੇ ਪੈਸੇ ਨਹੀਂ ਦਿੰਦੀ ਤਾਂ ਲੜਾਈ ਕਰਦਾ। ਹੁਣ ਨੀਤੀ ਚਾਹੁੰਦੀ ਸੀ ਵੀ ਇਹ ਉਹਦੇ ਨਾਲ ਨਾਰਾਜ਼ ਨਾ ਹੋਵੇ ਜਾਂ ਇਹਨੂੰ ਛੱਡ ਕੇ ਨਾ ਚਲਾ ਜਾਏ, ਤਾਂ ਉਹ ਕਰਜ਼ਾ ਲੈਂਦੀ ਹੈ। ਕਰਜ਼ਾ ਲੈ ਕੇ ਉਹਦੇ ਤੇ ਖਰਚੇ ਕੀਤੇ ਜਾਂਦੇ ਨੇ, ਬੇਫਾਲਤੂ ਖਰਚੇ ਕਰਦੀ ਹੈ ਇੱਕ ਐਸੇ ਇਨਸਾਨ ਤੇ, ਆਪਣੇ ਤੋਂ 18 ਸਾਲ ਛੋਟੇ ਤੋਂ, ਸਿਰਫ ਉਹਦੇ ਨਾਲ ਰਹਿਣ ਵਾਸਤੇ, ਉਹਦੇ ਨਾਲ ਆਪਣੀਆਂ ਜਿਸਮਾਨੀ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਸਤੇ। ਜ਼ਿੰਦਗੀ ਅੱਗੇ ਬਤੀਤ ਹੁੰਦੀ ਹੈ। ਜਦੋਂ ਕਰਜ਼ਾ ਚੜ ਜਾਂਦਾ, ਗੁਲਫਾਮ ਵੀ ਕਿਤੋਂ ਨਾ ਕਿਤੋਂ ਕਰਜ਼ਾ ਲੈਂਦਾ। ਹੁਣ ਜਦੋਂ ਉਹਨਾਂ ਨੂੰ ਕਰਜ਼ਾ ਵਾਪਸ ਨਹੀਂ ਕੀਤਾ ਜਾਂਦਾ, ਕਰਜ਼ਦਾਰ ਤੰਗ ਕਰਨ ਲੱਗਦੇ ਨੇ, ਇਹਨਾਂ ਨੂੰ ਆਉਂਦੇ ਜਾਂਦੇ ਘੇਰਿਆ ਜਾਂਦਾ। ਫਿਰ ਇੱਕ ਖਤਰਨਾਕ ਪਲੈਨਿੰਗ ਨੂੰ ਜਨਮ ਦਿੰਦੇ ਨੇ। ਖਤਰਨਾਕ ਪਲੈਨਿੰਗ ਕੀ ਹੁੰਦੀ ਹੈ? ਇਹਨਾਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਸੁਰਜੀਤ ਸਿੰਘ ਦੀ ਜਿਹੜੀ ਪ੍ਰਾਪਰਟੀ ਹੈ ਘੱਟ ਤੋਂ ਘੱਟ ਵੀ 15 ਕਰੋੜ ਰੁਪਏ ਦੀ ਹੈ। ਜੇ ਸੁਰਜੀਤ ਸਿੰਘ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਏ ਤਾਂ ਇਕੱਲੀ ਵਾਰਸ ਹੈ ਨੀਤੀ। ਹੁਣ ਆਪਣੇ ਪਿਓ ਨੂੰ ਮਾਰਨ ਦੀ ਪਲਾਨਿੰਗ ਕਰਦੀ ਹੈ ਨੀਤੀ ਗੁਲਫਾਮ ਅਹਿਮਦ ਦੇ ਨਾਲ ਰਲ ਕੇ। ਗੁਲਫਾਮ ਅਹਿਮਦ ਦਾ ਤਾਂ ਕੁਝ ਲੱਗਦਾ ਨਹੀਂ ਸੀ, ਪਰ ਨੀਤੀ ਨੇ ਇਹ ਨਹੀਂ ਸੋਚਿਆ ਵੀ ਉਹਦਾ ਪਿਓ ਹੈ। ਹੁਣ ਇਹ ਪਲੈਨਿੰਗ ਦੇ ਤਹਿਤ ਜਿਹੜਾ ਗੁਲਫਾਮ ਅਹਿਮਦ ਹੈ ਆਪਣੀ ਭੂਆ ਦੇ ਮੁੰਡੇ ਨੂੰ ਤਿਆਰ ਕਰਦਾ, ਉਹਨੂੰ 5 ਲੱਖ ਰੁਪਏ ਦਾ ਲਾਲਚ ਦਿੱਤਾ ਜਾਂਦਾ ਹੈ। ਇਹਦੀ ਭੂਆ ਦੇ ਮੁੰਡੇ ਦਾ ਨਾਮ ਹੁੰਦਾ ਆਰਿਫ। ਆਰਿਫ ਆਪਣੇ ਨਾਲ ਆਪਣੇ ਪਿੰਡ ਦੇ ਦੋ ਲੜਕੇ ਹੋਰ ਤਿਆਰ ਕੀਤੇ ਜਾਂਦੇ ਨੇ, ਇੱਕ ਰਣ ਸਿੰਘ ਤੇ ਇੱਕ ਰੋਹਤਾਸ਼। ਇਹ ਸਾਰਿਆਂ ਦੀ ਉਮਰ 30 ਤੋਂ 35 ਸਾਲ ਦੇ ਵਿੱਚ ਹੁੰਦੀ ਹੈ। ਤੇ ਜਿਹੜੀ ਨੀਤੀ ਹੁੰਦੀ ਹੈ, ਹੁਣ ਆਪਣੇ ਪਿਤਾ ਦੀ ਬਿਮਾਰੀ ਦਾ ਕਰਕੇ ਉਹਦੇ ਘਰ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ ਵੀ ਮੈਂ ਤੇਰੀ ਦੇਖਭਾਲ ਵਾਸਤੇ ਆਈ ਹਾਂ। ਪਰ ਉਹਦਾ ਅਸਲੀ ਜਿਹੜਾ ਮਕਸਦ ਸੀ ਉਹ ਹੁੰਦਾ ਵੀ ਜਦੋਂ ਹਤਿਆਰੇ ਆਉਣ ਉਹਨਾਂ ਵਾਸਤੇ ਰਸਤਾ ਅੱਗੇ ਸਾਫ਼ ਹੋਵੇ। ਉਹ ਆਪਣੇ ਪਿਓ ਨੂੰ ਸਾਂਭ ਸੰਭਾਲ ਵਾਸਤੇ ਨਹੀਂ ਸੀ ਆਈ, ਉਹਨੂੰ ਖਤਮ ਕਰਨ ਵਾਸਤੇ ਆਈ ਸੀ।
ਹੁਣ ਜਿਹੜਾ ਦਿਨ ਤੈਅ ਕੀਤਾ ਜਾਂਦਾ 16 ਮਈ 2006, ਉਸ ਦਿਨ ਇਹ ਆਪਣੇ ਬੱਚਿਆਂ ਨੂੰ ਕਿਸੇ ਰਿਸ਼ਤੇਦਾਰ ਦੇ ਕੋਲ ਭੇਜਦੀ ਹੈ ਵੀ ਜਦੋਂ ਆਉਣ ਕਿਤੇ ਬੱਚੇ ਨਾ ਜਾਗ ਜਾਣ, ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ। ਤੇ ਜਿਹੜੇ ਕਾਤਲ ਹੁੰਦੇ ਨੇ ਤਿੰਨੇ ਯੂਪੀ ਦੇ ਮੇਰਠ ਜ਼ਿਲ੍ਹੇ ਦੇ ਥਾਣਾ ਦੋਰਾਲਾ ਦੇ ਰਹਿਣ ਵਾਲੇ ਹੁੰਦੇ ਨੇ। ਹੁਣ 15 ਮਈ 2006 ਨੂੰ ਇਹ ਦਿੱਲੀ ਪਹੁੰਚਦੇ ਨੇ ਤੇ 16 ਮਈ ਨੂੰ ਗੁਲਫਾਮ ਅਹਿਮਦ ਆਪਣੇ ਇੱਕ ਦੋਸਤ ਦੀ ਕਾਰ ਲੈਂਦਾ, ਆਈਕਨ ਫੋਰਡ, ਉਹ ਤੋਂ ਮੰਗੀ ਜਾਂਦੀ ਹੈ ਉਧਾਰੀ ਲੈ ਕੇ, ਤੇ ਇਹਨਾਂ ਤਿੰਨਾਂ ਨੂੰ ਲੈ ਕੇ ਉਹ ਸੁਰਜੀਤ ਸਿੰਘ ਦੇ ਘਰ ਪਹੁੰਚਦੇ ਨੇ। ਜਦੋਂ ਰਾਤ ਨੂੰ ਘਰ ਪਹੁੰਚਦੇ ਨੇ, ਇਹਨੂੰ ਫੋਨ ਕੀਤਾ ਜਾਂਦਾ ਨੀਤੀ ਨੂੰ, ਤਾਂ ਨੀਤੀ ਜਿਹੜਾ ਉਹ ਲੌਕ ਖੋਲਦੀ ਹੈ, ਗੇਟ ਖੋਲਦੀ ਹੈ, ਚਾਰੇ ਜਣੇ ਅੰਦਰ ਆਉਂਦੇ ਨੇ। ਚਾਰਾਂ ਜਣਿਆਂ ਨੂੰ ਲੈ ਕੇ ਉਹ ਸਿੱਧੀ ਆਪਣੇ ਪਿਤਾ ਸੁਰਜੀਤ ਸਿੰਘ ਦੇ ਬੈੱਡਰੂਮ ਦੇ ਵਿੱਚ ਪਹੁੰਚਦੀ ਹੈ। ਫਿਰ ਚਾਰੇ ਜਣੇ ਉੱਤੇ ਜਦੋਂ ਝਪਟਦੇ ਨੇ ਤਾਂ ਸੁਰਜੀਤ ਸਿੰਘ ਨੂੰ ਇੱਕਦਮ ਜਦੋਂ ਜਾਗ ਆਉਂਦੀ ਹੈ, ਰੌਲਾ ਪਾਉਣ ਲੱਗਦੇ ਨੇ। ਆਰਿਫ ਸਰਾਣੇ ਨਾਲ ਉਹਦਾ ਮੂੰਹ ਘੁੱਟ ਕੇ ਉਹਦਾ ਕਤਲ ਕਰ ਦਿੰਦਾ। ਇੱਕ 74 ਸਾਲ ਦਾ ਬਜ਼ੁਰਗ ਪੰਜ ਜਣਿਆਂ ਦੇ ਸਾਹਮਣੇ ਕਰ ਵੀ ਕੀ ਸਕਦਾ ਸੀ? ਉਹਦੀ ਛੇਤੀ ਮੌਤ ਹੋ ਜਾਂਦੀ ਹੈ ਵਿਚਾਰੇ ਦੀ। ਉਦੋਂ ਬਾਅਦ ਉਹਨੂੰ ਚਾਦਰ ਦੇ ਵਿੱਚ ਲਪੇਟਿਆ ਜਾਂਦਾ। ਚਾਦਰ ਦੇ ਵਿੱਚ ਲਪੇਟਣ ਵਾਸਤੇ ਨੀਤੀ ਪੂਰੀ ਹੈਲਪ ਕਰਦੀ ਹੈ ਕਾਤਲਾਂ ਦੀ। ਜਿਹੜੇ ਸਰਾਣੇ ਦੇ ਨਾਲ ਮੂੰਹ ਘੁੱਟਿਆ ਗਿਆ ਸੀ, ਉਹ ਸਰਾਣਾ ਵੀ ਦਿੱਤਾ ਜਾਂਦਾ ਤੇ ਉਹਦੀ ਡੈੱਡ ਬੋਡੀ ਨੂੰ ਗੱਡੀ ਦੇ ਵਿੱਚ ਪਾ ਕੇ ਯੂਪੀ ਦੇ ਮੇਰਠ ਜ਼ਿਲ੍ਹੇ ਦੇ ਸਰਦਾਨਾ ਦੇ ਵਿੱਚ ਖੇਤਾਂ ਦੇ ਵਿੱਚ ਸਿੱਟ ਦਿੱਤਾ ਜਾਂਦਾ ਹੈ। ਇਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਨੀਤੀ ਹੈ, ਜਿਹਦੇ ਪਿਓ ਦਾ ਕਤਲ ਉਹਦੀਆਂ ਅੱਖਾਂ ਦੇ ਸਾਹਮਣੇ ਹੋਇਆ ਸੀ ਤੇ ਕਹਿ ਲਈਏ ਇਹਨੇ ਹੀ ਕਰਵਾਇਆ ਸੀ, ਉਹ ਆਰਾਮ ਨਾਲ ਆ ਕੇ ਚੈਨ ਦੀ ਨੀਂਦ ਸੌਂਦੀ ਹੈ। 16 ਮਈ ਬੀਤਦੀ ਹੈ, 16 ਤਾਂ ਬੀਤ ਹੀ ਚੁੱਕੀ ਸੀ, 17 ਤੇ 18 ਨੂੰ ਜਾ ਕੇ ਰਿਪੋਰਟ ਲਿਖਾਉਂਦੀ ਹੈ। ਹੁਣ ਜਦੋਂ ਪੁਲਿਸ ਪਹਿਲਾਂ ਤਹਿਕੀਕਾਤ ਕਰਦੀ ਸੀ, ਜਾਂ ਤਾਂ ਉਹਨਾਂ ਨੇ ਜ਼ਿਆਦਾ ਇਹਨੂੰ ਸੀਰੀਅਸ ਨਹੀਂ ਲਿਆ ਤੇ ਜਾਂ ਇਹਨੂੰ ਸੀਰੀਅਸ ਲੈਣਾ ਨਹੀਂ ਸੀ ਚਾਹੁੰਦੇ, ਇਹਨੂੰ ਹੱਲ ਕਰਨਾ ਹੀ ਨਹੀਂ ਸੀ ਚਾਹੁੰਦੇ। ਪਰ ਜਦੋਂ ਸੁਖਬੀਰ ਮਲਿਕ ਦੀ ਨਿਗਾਹ ਪਈ, ਹੁਣ ਜਦੋਂ ਪੂਰੀ ਤਹਿਕੀਕਾਤ ਕਰਦੇ ਨੇ, ਇਹ ਕਤਲ ਖੁੱਲ ਕੇ ਸਾਹਮਣੇ ਆਉਂਦਾ। ਇਸ ਤੋਂ ਬਾਅਦ ਕਤਲ ਹੋਣ ਤੋਂ ਬਾਅਦ ਜਦੋਂ ਨੀਤੀ ਫਿਰ ਘਰ ਦੇ ਕਾਗਜ਼, ਇਹ ਪ੍ਰਾਪਰਟੀ ਦੇ ਕਾਗਜ਼ ਵਗੈਰਾ ਫੋਲਦੀ ਹੈ, ਤੇ ਜਦੋਂ ਉਹਦੇ ਸਾਹਮਣੇ ਵਸੀਅਤ ਆਉਂਦੀ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਸੁਰਜੀਤ ਸਿੰਘ ਨੇ ਜਿਹੜੀ ਆਪਣੀ ਵਸੀਅਤ ਬਣਾਈ ਸੀ, ਉਹਦੇ ਵਿੱਚ ਨੀਤੀ ਨੂੰ ਇੱਕ ਪੈਸਾ ਵੀ ਨਹੀਂ ਸੀ ਦਿੱਤਾ ਗਿਆ। ਸਾਰੀ ਪ੍ਰਾਪਰਟੀ ਉਹਦੇ ਬੱਚਿਆਂ ਦੇ ਨਾਮ, ਤਾਨੀਆ ਤੇ ਗੋਲੂ ਦੇ ਨਾਮ ਕੀਤੀ ਸੀ। ਨਾਲ ਇਹ ਵੀ ਮੈਂਸ਼ਨ ਕੀਤਾ ਗਿਆ ਸੀ ਵੀ ਇਹ ਪ੍ਰਾਪਰਟੀ ਦੇ ਵਿੱਚੋਂ ਨਾ ਤਾਂ ਵੇਚ ਸਕਦੀ ਹੈ, ਨਾ ਆਪਣੇ ਨਾਮ ਕਰਾ ਸਕਦੀ ਹੈ, ਇਹਦਾ ਇਹ ਕੁਝ ਵੀ ਨਹੀਂ ਕਰ ਸਕਦੀ, ਨਾ ਇਹਦੇ ਤੇ ਲੋਨ ਲੈ ਸਕਦੀ ਹੈ, ਬੱਚਿਆਂ ਨੂੰ ਮਿਲੇਗੀ ਪੂਰੀ ਦੀ ਪੂਰੀ ਪ੍ਰਾਪਰਟੀ। ਹੁਣ ਜਦੋਂ ਇਹ ਪਤਾ ਲੱਗਦਾ ਤਾਂ ਫਿਰ ਇਹਨਾਂ ਨੂੰ ਲੱਗਦਾ ਵੀ ਇਹ ਕਤਲ ਕੀਤੇ ਦਾ ਤਾਂ ਕੋਈ ਫਾਇਦਾ ਨਾ ਹੋਇਆ। ਫਿਰ ਉਸ ਤੋਂ ਬਾਅਦ ਕੀ ਕਰਦੇ ਨੇ, ਉੱਥੇ ਹੀ ਰਹਿਣ ਵਾਲਾ ਇੱਕ ਬਿਲਡਰ ਹੁੰਦਾ ਜਿਹੜਾ 2 ਨੰਬਰ ਦੀ ਕੰਮ ਕਰਦਾ ਹੁੰਦਾ, ਜਿਹਦਾ ਜੱਜ ਚਾਵਲਾ ਦੇ ਨਾਮ ਤੇ ਮਸ਼ਹੂਰ ਹੁੰਦਾ। ਉਹ ਬਿਲਡਰ ਨੂੰ ਜਦੋਂ ਜਾ ਕੇ ਮਿਲਦੇ ਨੇ, ਹੁਣ ਜਦੋਂ ਸਾਰੀਆਂ ਗੱਲਾਂ ਦੱਸਦੇ ਨੇ ਵੀ ਇਹ ਪ੍ਰਾਪਰਟੀ ਐਵੇਂ ਹੈ, ਪਿਤਾ ਦਾ ਕਤਲ ਹੁੰਦਾ, ਤਾਂ ਉਹਦਾ ਕਹਿਣਾ ਹੁੰਦਾ ਵੀ ਤੁਸੀਂ ਜਾ ਕੇ ਉਹਦਾ ਡੈਥ ਸਰਟੀਫਿਕੇਟ ਦੇ ਕੇ ਵੈਸੇ ਹੀ ਤੁਹਾਡੇ ਨਾਮ ਲੱਗ ਜਾਏਗੀ, ਕਿਉਂਕਿ ਜਿਹੜੀ will power ਬਣਾਈ ਸੀ ਉਹ ਤਾਂ ਨੀਤੀ ਦੱਬ ਹੀ ਦਿੰਦੀ ਹੈ। ਫਿਰ ਗੱਲਾਂ ਗੱਲਾਂ ਦੇ ਵਿੱਚ ਜਿਹੜਾ ਬਿਲਡਰ ਹੁੰਦਾ ਉਹਨੂੰ ਪਤਾ ਲੱਗਦਾ ਵੀ ਇਹ ਕਤਲ ਇਹਨਾਂ ਨੇ ਕੀਤਾ, ਇਹਨਾਂ ਨੂੰ ਦੱਸਣਾ ਪੈਂਦਾ। ਫਿਰ ਉੱਥੇ ਇੱਕ ਸ਼ਰਤ ਰੱਖਦਾ ਵੀ ਸਾਰੇ ਪ੍ਰਾਪਰਟੀ ਦੇ ਕਾਗਜ਼ ਨੇ ਉਹ ਤੇਰੇ ਨਾਮ ਤੇ ਬਣ ਜਾਣਗੇ, ਪਰ ਇੱਕ ਮੈਨੂੰ 60 ਲੱਖ ਰੁਪਈਆ ਚਾਹੀਦਾ ਤੇ ਜਿਹੜੀ ਇਹ ਪ੍ਰਾਪਰਟੀ ਹੈ 3 ਮੰਜ਼ਲੀ ਹੈ, ਇਹਦਾ ਇੱਕ ਫਲੋਰ ਮੈਨੂੰ ਚਾਹੀਦਾ। ਹੁਣ ਇਹ ਮੰਨਣ ਤੋਂ ਇਲਾਵਾ ਹੋਰ ਇਹਦੇ ਕੋਲ ਕੋਈ ਚਾਰਾ ਹੀ ਨਹੀਂ ਸੀ। ਇੱਕ ਜੱਜ ਚਾਵਲਾ ਨੂੰ ਦਿੱਤਾ ਜਾਂਦਾ ਤੇ ਇੱਕ ਗੁਲਫਾਮ ਅਹਿਮਦ ਨੂੰ, ਆਪਣੇ ਆਸ਼ਿਕ ਨੂੰ, ਤੇ ਇੱਕ ਦੇ ਵਿੱਚ ਆਪ ਹੁੰਦੀ ਹੈ। 60 ਲੱਖ ਰੁਪਈਆ ਦਿੱਤਾ ਜਾਂਦਾ ਚਾਵਲਾ ਨੂੰ। ਉਹਦੇ ਵਿੱਚੋਂ ਕਾਫੀ ਪ੍ਰਾਪਰਟੀ ਵੇਚੀ ਵੀ ਜਾਂਦੀ ਹੈ। ਜਿਹੜਾ ਬਿਲਡਰ ਹੁੰਦਾ ਉਹ ਸਾਰੇ ਕਾਗਜ਼ ਇਹਨੂੰ ਤਿਆਰ ਕਰਕੇ ਦਿੰਦਾ, ਕਿਉਂਕਿ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਸੀ ਸੁਰਬੀਰ ਮਲਿਕ, ਉਹਨਾਂ ਦਾ ਮੱਥਾ ਇੱਥੋਂ ਹੀ ਠਣਕਦਾ ਹੈ ਵੀ ਇੱਕ ਔਰਤ ਜਿਹਦੀ ਸਾਰੀ ਪ੍ਰਾਪਰਟੀ ਹੈ ਉਹ ਆਪਣੇ ਜਿਹੜਾ ਪ੍ਰੇਮੀ ਹੈ, ਜਿਹੜਾ ਲਿਵ ਇਨ ਦੇ ਵਿੱਚ ਰਹਿ ਰਿਹਾ, ਕਰੋੜਾਂ ਦੀ ਪ੍ਰਾਪਰਟੀ ਉਹਦੇ ਨਾਮ ਕਿਉਂ ਕਰੇਗੀ? ਉਹਦੇ ਨਾਲ ਰਹਿ ਵੀ ਰਹੀ ਹੈ ਤੇ ਪ੍ਰਾਪਰਟੀ ਵੀ ਉਹਦੇ ਨਾਮ ਕਰ ਰਹੀ ਹੈ, ਇੱਕ ਫਲੋਰ ਕਿਸੇ ਹੋਰ ਦੇ ਨਾਮ ਹੈ, ਤੇ ਇਹ ਲਗਾਤਾਰ ਰਿਲੇਸ਼ਨ ਚੋਂ ਨੇ ਉਦੋਂ ਤੋਂ ਲੈ ਕੇ। ਤੇ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਵੀ ਇਹ ਖੁੱਲੇ ਖਰਚੇ ਕਰਦੇ, ਪਾਰਟੀਆਂ ਦੇ ਵਿੱਚ ਜਾਂਦੇ, ਤੇ ਸੁਰਜੀਤ ਸਿੰਘ ਨੇ ਇਹਨਾਂ ਦਾ ਖਰਚਾ ਬੰਦ ਕੀਤਾ ਸੀ ਤੇ ਇਹਨਾਂ ਤੇ ਕਰਜ਼ਾ ਵੀ ਸੀ। ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਤਾ ਲੱਗੀਆਂ, ਉਸੇ ਆਧਾਰ ਤੇ ਇਹਨਾਂ ਨੂੰ ਚੱਕਿਆ ਗਿਆ ਤੇ ਫਿਰ ਇਹ ਸਾਰਾ ਕੇਸ ਜਿਹੜਾ ਖੁੱਲ ਕੇ ਆਉਂਦਾ। ਫਿਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਤਿੰਨਾਂ ਜਣਿਆਂ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਹਨਾਂ ਦੇ ਪਿੰਡ ਤੋਂ। ਫਿਰ ਇਹਨਾਂ ਨੂੰ ਲੈ ਕੇ ਜਾਂਦਾ ਜਿੱਥੇ ਇਹਨਾਂ ਨੇ ਲਾਸ਼ ਸੁੱਟੀ ਸੀ। ਉੱਥੇ ਜਾ ਕੇ ਜਦੋਂ ਆਲੇ ਦੁਆਲੇ ਲੋਕਾਂ ਤੋਂ ਪੁੱਛਿਆ ਜਾਂਦਾ ਹੈ, ਪੁਲਿਸ ਤੋਂ ਵੀ ਪਤਾ ਕੀਤਾ ਜਾਂਦਾ, ਤਾਂ ਜਿਹੜੇ ਉੱਥੇ ਪਿੰਡ ਵਾਲੇ ਹੁੰਦੇ ਨੇ ਜਿੱਥੇ ਇਹਨਾਂ ਨੇ ਲਾਸ਼ ਸੁੱਟੀ ਸੀ, ਉਹਨਾਂ ਦਾ ਕਹਿਣਾ ਸੀ ਵੀ ਇੱਥੇ ਪਿੰਡ ਵਾਲਿਆਂ ਨੇ ਇੱਕ ਬਜ਼ੁਰਗ ਦੀ ਲਾਸ਼ ਦੇਖੀ ਸੀ, ਪਰ ਜਿੰਨੀ ਦੇਰ ਤੱਕ ਪੁਲਿਸ ਆਈ ਉਹ ਲਾਸ਼ ਜਿਹੜੀ ਹੈ ਗਾਇਬ ਹੋ ਜਾਂਦੀ ਹੈ। ਉਦੋਂ ਬਾਅਦ ਉਹਨੂੰ ਕਦੇ ਵੀ ਨਹੀਂ ਕਿਸੇ ਨੇ ਦੇਖਿਆ। ਫਿਰ ਇਹ ਪੰਜਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ ਤੇ ਜਿਹੜਾ ਜੱਜ ਚਾਵਲਾ ਉਹ ਫਰਾਰ ਹੋ ਜਾਂਦਾ ਹੈ। ਇੱਕ ਬੇਟੀ ਜਿਹਨੇ ਲਾਲਚ ਤੇ ਅਯਾਸ਼ੀ ਦੇ ਚੱਲਦਿਆਂ ਆਪਣੇ ਪਿਓ ਨੂੰ ਹੀ ਮਾਰਿਆ, ਜਿਹੜਾ ਪਿਓ ਸਾਰੀ ਜ਼ਿੰਦਗੀ ਉਹਦੇ ਕਰਕੇ ਜਿਉਂਦਾ ਰਿਹਾ, ਕਿਉਂ ਜਿਹੜੀ ਉਹ ਜਾਨ ਸੀ ਉਹ ਆਪਣੀ ਲੜਕੀ ਨੂੰ ਕਦੇ ਵੀ ਕਿਸੇ ਗੱਲ ਤੋਂ ਉਹਨੇ ਰੋਕਿਆ ਟੋਕਿਆ ਨਹੀਂ। ਇਹ ਉਹਦੀ ਸਭ ਤੋਂ ਵੱਡੀ ਗਲਤੀ ਸੀ। ਬੱਚਿਆਂ ਨੂੰ ਪਿਆਰ ਕਰੋ, ਪਿਆਰ ਉਹਨਾਂ ਦਾ ਬਣਦਾ ਵੀ ਹੈ, ਜਿੰਨਾ ਮਰਜ਼ੀ ਕਰੋ, ਪਰ ਉਹਨਾਂ ਦੀ ਗਲਤ ਹਰਕਤਾਂ ਤੇ ਨਜ਼ਰ ਵੀ ਰੱਖੋ ਤੇ ਉਹਨਾਂ ਨੂੰ ਸੰਸਕਾਰ ਵੀ ਸਿਖਾਓ। ਇਹ ਨਹੀਂ ਵੀ ਲਾਡ ਲਾਡ ਦੇ ਵਿੱਚ ਉਹਨੂੰ ਇੰਨਾ ਵਿਗਾੜ ਲਿਆ ਗਿਆ ਕੁੜੀ ਨੂੰ, ਉਸ ਤੋਂ ਬਾਅਦ ਕੁੜੀ ਪਿੱਛੇ ਕਦਮ ਕੁੜੀ ਨੇ ਪੁੱਟੇ ਨਹੀਂ, ਅਖੀਰ ਪਿਓ ਦੀ ਜਾਨ ਲੈ ਕੇ ਤੇ ਉਹਦੀ ਪ੍ਰਾਪਰਟੀ ਤੇ ਕਬਜ਼ਾ ਕੀਤਾ। ਇਹਦੇ ਵਿੱਚ ਗਲਤੀ ਕਿਤੇ ਨਾ ਕਿਤੇ ਸੁਰਜੀਤ ਸਿੰਘ ਦੀ ਵੀ ਸੀ। ਜੇ ਲੜਕੀ ਤੇ ਸ਼ੁਰੂ ਤੋਂ ਕੰਟਰੋਲ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਇਹ ਦਿਨ ਨਾ ਆਉਂਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਜਿਹੜੀ ਨੀਤੀ, ਜੇ ਸੁਨੀਲ ਸਹੀ ਨਹੀਂ ਸੀ, ਸੁਨੀਲ ਸ਼ਰਾਬ ਪੀਂਦਾ ਸੀ, 15 ਕਰੋੜ ਦੀ ਪ੍ਰਾਪਰਟੀ ਸੀ, ਆਪਣੀ ਜ਼ਿੰਦਗੀ ਕਿਸੇ ਹੋਰ ਨਾਲ ਵਧੀਆ ਤਰੀਕੇ ਨਾਲ ਬਤੀਤ ਕਰ ਸਕਦੀ ਸੀ, ਪਰ ਉਹ ਐਸੇ ਰਸਤੇ ਤੇ ਚੱਲ ਪਈ, ਉਹਨੂੰ ਉਹ ਰਸਤਾ ਜ਼ਿਆਦਾ ਵਧੀਆ ਲੱਗਿਆ, ਉਹਨੇ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਹੀ ਨਹੀਂ ਕੀਤਾ ਤੇ ਅੱਜ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੋਣਾ ਪਿਆ। ਦੂਜੇ ਪਾਸੇ ਗੁਲਫਾਮ ਅਹਿਮਦ ਜਿਹੜਾ ਵਿਆਹਿਆ ਹੋਇਆ ਸੀ, ਉਹਦਾ ਪਰਿਵਾਰ ਸੀ, ਪਰ ਆਪਣੇ ਤੋਂ 18 ਸਾਲ ਵੱਡੀ ਔਰਤ ਦੇ ਚੱਕਰ ਦੇ ਵਿੱਚ ਪੈ ਕੇ ਇੱਕ ਤਾਂ ਕਤਲ ਕਰਨਾ ਪਿਆ, ਦੂਜਾ ਨੰਬਰ ਜੇਲ੍ਹ ਦੇ ਵਿੱਚ। ਤਿੰਨ ਜ਼ਿੰਦਗੀਆਂ ਉਹ ਬਰਬਾਦ ਹੋਈਆਂ ਜਿਹੜੇ ਪੈਸੇ ਦੇ ਲਾਲਚ ਦੇ ਵਿੱਚ ਜਿਨ੍ਹਾਂ ਨੇ ਬਜ਼ੁਰਗ ਦੀ ਹੱਤਿਆ ਕੀਤੀ।
ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।